ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਆਪਾਂ ਦੋ ਕਲਰ 'ਚ ਬਣਾਵਾਂਗੇ ਤੇ ਤੁਸੀਂ ਜਿੰਨੇ ਮਰਜ਼ੀ ਕਲਰ 'ਚ ਬਣਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਕੁੰਡੇ ਪਾ ਕੇ ਤੇ ਇੱਕ ਸਿਲਾਈ ਇੱਧਰੋਂ ਉਲਟੀ ਸਾਈਡ ਤੋਂ ਸਿੱਧੀ ਬਣਾ ਲਈ ਸੀ, ਹੁਣ ਆਪਾਂ ਸਿੱਧੀ ਸਿਲਾਈ ਬਣਾਵਾਂਗੇ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਸਿੱਧੀ ਸਿਲਾਈ ਆਪਾਂ ਬਣਾ ਲਈ। ਇਹ ਆਪਾਂ ਹੁਣ ਇੱਕ ਉਲਟੀ ਸਿਲਾਈ, ਸੌਰੀ, ਹੁਣ ਆਪਾਂ ਇੱਥੇ ਆਪਣਾ ਦੂਸਰਾ ਕਲਰ ਲਾਵਾਂਗੇ ਜੀ। ਲਓ ਜੀ, ਆਪਾਂ ਦੂਜਾ ਕਲਰ ਲਾ ਲਿਆ। ਇਹਦੇ ਨਾਲ ਆਪਾਂ ਸਿਲਾਈ ਇਹ ਉਲਟੀ ਬਣਾ ਲਵਾਂਗੇ ਜੀ। ਉਲਟੀ ਸਾਈਡ ਤੋਂ ਹੀ ਇਹ ਆਪਣਾ ਕਲਰ ਸਟਾਰਟ ਹੁੰਦਾ, ਡਿਜ਼ਾਈਨ ਸਟਾਰਟ ਹੁੰਦਾ ਜੀ। ਜੇ ਆਪਾਂ ਡਿਜ਼ਾਈਨ ਬਣਾਉਣਾ ਤਾਂ ਉਲਟੀ ਸਾਈਡ ਤੋਂ ਆਪਾਂ ਇਹ ਸਟਾਰਟ ਕਰਨੀ ਹੈ ਸਿਲਾਈ, ਬਸ ਇੰਨਾ ਧਿਆਨ ਰੱਖਿਓ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਤੇ ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਬਣਾਵਾਂਗੇ, ਆਪਣਾ ਸਿੱਧਾ ਪਾਸਾ, ਇੱਕ ਕੁੰਡਾ ਆਪਾਂ ਤਾਰ ਲੈਣਾ। ਬਸ ਆਪਣਾ ਆਹ ਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਇੱਕ ਆਪਾਂ ਬਣਾ ਲਿਆ, ਇੱਕ ਤਾਰ ਲਿਆ। ਤੇ ਆਹ ਆਪਣਾ ਜਿਹੜਾ ਸਾਈਡ ਵਾਲਾ ਕੁੰਡਾ ਉਹ ਹੁਣ ਆਪਾਂ ਇੱਕ ਬਣਾ ਲਿਆ, ਇੱਕ ਤਾਰਿਆ। ਤਾਂ ਦੇਖੋ ਜੀ, ਲਾਸਟ ਤੇ ਆਪਣਾ ਕੁੰਡਾ ਆ ਗਿਆ ਤੇ ਲਾਸਟ ਵਾਲਾ ਕੁੰਡਾ ਵੀ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ, ਸਿੱਧੇ ਪਾਸੇ, ਸੌਰੀ, ਉਲਟੇ ਪਾਸੇ। ਉਲਟੇ ਪਾਸੇ ਦੇਖੋ ਜੀ, ਆਪਾਂ ਹੁਣ ਆਹ ਵਾਲਾ ਕੁੰਡਾ ਜਿਹੜਾ ਆਪਾਂ ਇਹ ਉਤਾਰਿਆ ਸੀਗਾ, ਇਹਨੂੰ ਆਪਾਂ ਹੁਣ ਸਿੱਧਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ। ਇੱਧਰ ਜਿਹੜਾ ਉਲਟਾ ਕੁੰਡਾ ਬਣਾਇਆ ਸੀ ਆਪਾਂ, ਜਿਹੜਾ ਕੁੰਡਾ ਬਣਾਇਆ ਸੀ ਉਹਨੂੰ ਆਪਾਂ ਇੱਧਰ ਉਲਟਾ ਬਣਾ ਲਵਾਂਗੇ। ਇੱਕ ਸਿੱਧਾ ਤੇ ਇੱਕ ਉਲਟਾ। ਬਸ ਧਿਆਨ ਰੱਖਣਾ, ਜਿਹੜਾ ਆਪਾਂ ਕੁੰਡਾ ਬਣਾਇਆ ਸੀ ਉਹ ਵਾਲਾ ਆਪਾਂ ਇਸ ਤਰ੍ਹਾਂ ਕਰਕੇ ਆਪਾਂ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇਸ ਤਰ੍ਹਾਂ ਬਣਾ ਲੈਣਾ ਇਹ। ਹੁਣ ਆਪਾਂ ਇੱਧਰ ਆਹ ਕੁੰਡਾ ਬਣਾਇਆ ਸੀਗਾ ਇੱਧਰ ਉਲਟਾ, ਅਤੇ ਇੱਧਰੋਂ ਆਪਾਂ ਵੀ ਇੱਧਰੋਂ ਵੀ ਆਪਾਂ ਉਲਟਾ ਬਣਾ ਲੈਣਾ। ਹੁਣ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲੈਣੇ ਆ। ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਉਲਟੀ ਬਣਾ ਲਵਾਂਗੇ। ਆਪਾਂ ਗੈਪ ਜਿੰਨਾ ਰੱਖਣਾ ਚਾਹੁੰਦੇ ਆਪਾਂ ਉਨਾ ਰੱਖ ਲਵਾਂਗੇ। ਵੈਸੇ ਗੈਪ ਰੱਖਿਆ ਹੋਵੇ ਇਹਦੇ 'ਚ ਜ਼ਿਆਦਾ ਤਾਂ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਜੀ। ਚਲੋ ਜੀ, ਹੁਣ ਆਪਾਂ ਉਲਟੀ ਸਾਈਡ ਆ ਗਏ। ਹੁਣ ਆਪਾਂ ਆਪਣਾ ਜਿਹੜਾ ਆਹ ਵਾਲਾ ਕਲਰ ਹੈ ਇਹਦੀ ਬਣਾ ਲੈਂਦੇ ਹਾਂ ਸਿਲਾਈ। ਬਹੁਤ ਸੌਖਾ ਅਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ, ਜ਼ਰੂਰ ਟਰਾਈ ਕਰਿਓ। ਅਤੇ ਹੁਣ ਦੇਖੋ ਜੀ, ਹੁਣ ਆਪਾਂ ਪਹਿਲਾਂ ਆਹ ਵਾਲਾ ਕੁੰਡਾ ਬਣਾਇਆ ਸੀ, ਹੁਣ ਆਪਾਂ ਇਹਨੂੰ ਆਹ ਧਾਗਾ ਇੱਧਰ ਹੀ ਰੱਖਾਂਗੇ। ਹੁਣ ਆਪਾਂ ਇਹਨੂੰ ਉਤਾਰ ਲਵਾਂਗੇ। ਪਹਿਲਾਂ ਆਪਾਂ ਇੱਥੇ ਬਣਾਇਆ ਸੀਗਾ ਦੇਖੋ, ਅਤੇ ਜਿਹੜਾ ਆਪਾਂ ਉਤਾਰਿਆ ਸੀ ਕੁੰਡਾ ਉਹਨੂੰ ਆਪਾਂ ਹੁਣ ਬਣਾ ਲਵਾਂਗੇ। ਹੁਣ ਆਪਾਂ ਆਹ ਵਾਲਾ ਕੁੰਡਾ ਉਤਾਰਿਆ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ ਅਤੇ ਦੂਜਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਬਸ ਥੋੜ੍ਹਾ ਜਿਹਾ ਆਪਾਂ ਆਹ ਦੂਜੀ ਸਿਲਾਈ ਪਾਉਂਦੇ ਜਦੋਂ ਕੁੰਡਿਆਂ ਦਾ ਹੀ ਧਿਆਨ ਰੱਖਣਾ, ਤਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਹੈ, ਦੋ ਸਿਲਾਈਆਂ ਨਾਲ ਹੀ ਬਣ ਕੇ ਤਿਆਰ ਹੋ ਜਾਂਦਾ, ਬਹੁਤ ਸੋਹਣਾ ਬਣਦਾ।
ਤੇ ਲਓ ਜੀ, ਆਪਾਂ ਇੰਨਾ ਡਿਜ਼ਾਈਨ ਬਣਾਇਆ, ਦੇਖੋ ਬਹੁਤ ਸੋਹਣਾ ਬਣਿਆ। ਆਹ ਆਪਾਂ ਨੀਚੇ ਘੱਟ ਪਾਈਆਂ ਸਲਾਈਆਂ, ਆਪਾਂ ਛੇ ਸਲਾਈਆਂ ਇੱਥੇ ਪਾਵਾਂਗੇ ਜੀ, ਛੇ ਛੇ ਸਲਾਈਆਂ ਦਾ ਡਿਜ਼ਾਈਨ ਹੈ। ਇੱਥੇ ਵੀ ਆਪਾਂ ਉੱਪਰ ਛੇ ਸਲਾਈਆਂ ਪਾ ਲਵਾਂਗੇ ਤਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣੂਗਾ। ਅਤੇ ਦੇਖੋ ਜੀ, ਦੋ ਰੰਗ 'ਚ ਵੀ ਬਹੁਤ ਸੋਹਣਾ ਲੱਗਦਾ ਅਤੇ ਜੇ ਆਪਾਂ ਜ਼ਿਆਦਾ ਰੰਗ 'ਚ ਬਣਾਵਾਂਗੇ ਤਾਂ ਵੀ ਬਹੁਤ ਸੋਹਣਾ ਲੱਗੂਗਾ ਜੀ। ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ ਤਿੰਨ ਕਲਰ 'ਚ। ਅਤੇ ਆਹ ਦੇਖੋ ਜੀ, ਇਸ ਤਰ੍ਹਾਂ ਵੀ ਸੋਹਣਾ ਲੱਗਦਾ। ਜੇ ਆਪਾਂ ਆਪਣੇ ਕੋਲ ਹੋਰ ਰੰਗ ਹੈਗੇ ਆ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ, ਅਤੇ ਜੇ ਤਿੰਨ ਰੰਗ ਦਾ ਬਣਾਵਾਂਗੇ ਤਾਂ ਵੀ ਆਪਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਜੀ। ਛੇ ਛੇ ਸਲਾਈਆਂ ਪੈਂਦੀਆਂ ਜੀ, ਆਹੀ ਆਪਾਂ ਛੇ ਛੇ ਸਲਾਈਆਂ ਅੱਗੇ ਤੋਂ ਅੱਗੇ ਇੱਕ ਰੰਗ ਦੀਆਂ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬੱਚਿਆਂ ਵਾਸਤੇ। ਜੇ ਆਪਾਂ ਲਾਈਟ ਰੰਗ ਪਾਉਂਦੇ ਹਾਂ ਤਾਂ ਆਪਾਂ ਵੱਡਿਆਂ ਵਾਸਤੇ, ਆਪਦੇ ਵਾਸਤੇ ਵੀ ਬਣਾ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਅਤੇ ਆਪਾਂ ਨੂੰ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਦੇਖੋ, ਬਹੁਤ ਸੋਹਣਾ ਬਣਿਆ ਡਿਜ਼ਾਈਨ ਤਾਂ, ਜਲਦੀ ਵੀ ਬਹੁਤ ਬਣਦਾ, ਕੋਈ ਟਾਈਮ ਨਹੀਂ ਲੱਗਦਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।